ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਵੀ ਬੰਦਾ ਇਹ ਕੰਮ ਕਰਦਾ ਹੈ, ਉਸ ਨਾਲ ਜਾਂ ਉਸਦੇ ਪਰਿਵਾਰ ਦੇ ਨਾਲ ਕਦੇ ਇਹੋ ਜਿਹੀ ਘਟਨਾ ਨਹੀਂ ਵਾਪਰਦੀ ਜਿਸ ਤਰ੍ਹਾਂ ਦੀ ਘਟਨਾ ਕੱਲ ਅਹਿਮਦਾਬਾਦ ਪਲੇਨ ਕ੍ਰੈਸ਼ ਵਿੱਚ ਵਾਪਰੀ ਹੈ। ਗੁਰੂ ਸਾਹਿਬਾਂ ਨੇ ਸਾਨੂੰ ਇਹਨਾਂ ਮੁਸੀਬਤਾਂ ਤੋਂ ਬਚਣ ਲਈ ਬਹੁਤ ਹੀ ਸੌਖੀਆਂ ਜੁਗਤੀਆਂ ਬਖਸ਼ੀਆਂ ਹੋਈਆਂ ਹਨ। ਜਿਨ੍ਹਾਂ ਨੇ ਵੀ ਇਹਨਾਂ ਜੁਗਤੀਆਂ ਤੇ ਅਮਲ ਕੀਤਾ ਹੈ, ਉਹਨਾਂ ਦਾ ਗੁਰੂ ਸਾਹਿਬਾਂ ਨੇ ਕਦੇ ਵਾਲ ਵੀ ਵਿੰਗਾ ਨਹੀਂ ਹੋਣ ਦਿੱਤਾ। ਇੱਕ ਵਾਰ ਗਰਮੀਆਂ ਦਾ ਮੌਸਮ ਸੀ, baba nand singh ji ਦੇਹਰਾਦੂਨ ਦੀਵਾਨ ਸਜਾ ਰਹੇ ਸਨ, ਪਰ ਦੇਹਰਾਦੂਨ ਵਿੱਚ ਠੰਡ ਸੀ। ਮਹਾਰਾਜਾ ਪਟਿਆਲਾ ਗਰਮੀਆਂ ਦੇ ਦਿਨਾਂ ਵਿੱਚ ਦੇਹਰਾਦੂਨ ਚਲਿਆ ਜਾਂਦਾ ਸੀ, ਕਿਉਂਕਿ ਉੱਥੇ ਠੰਡ ਹੁੰਦੀ ਹੈ। ਪਟਿਆਲੇ ਵਾਲੇ ਰਾਜੇ ਦਾ ਦੇਹਰਾਦੂਨ ਵਿੱਚ ਬਹੁਤ ਵੱਡਾ ਦਫ਼ਤਰ ਬਣਾਇਆ ਹੋਇਆ ਸੀ। ਇੱਕ ਦਿਨ ਪਟਿਆਲੇ ਵਾਲਾ ਰਾਜਾ baba nand singh ji ਦੇ ਦੀਵਾਨ ਵਿੱਚ ਹਾਜ਼ਰੀ ਭਰਨ ਲਈ ਆ ਗਿਆ। baba nand singh ji ਦੀਵਾਨ ਵਿੱਚ bachan ਕਰ ਰਹੇ ਸਨ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਬਾਬਾ ਜੀ ਨੇ bachan ਕੀਤੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਣਾ ਚਾਹੀਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗ੍ਰੰਥ ਨਹੀਂ ਸਮਝਣਾ ਚਾਹੀਦਾ, ਇਸ ਨੂੰ ਪ੍ਰਤੱਖ ਗੁਰੂ ਨਾਨਕ ਸਮਝਣਾ ਤੇ ਮੰਨਣਾ ਚਾਹੀਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੀੜ ਨਹੀਂ ਹਨ, ਨਾ ਹੀ ਸਵਾਰੀ ਹਨ, ਇਹ ਤਾਂ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਹਨ। ਰਾਜਾ ਇਹ ਬਾਬਾ ਜੀ ਦੇ ਸਾਰੇ bachan ਸੁਣ ਰਿਹਾ ਸੀ। ਬਾਬਾ ਜੀ ਨੇ ਡੇਢ ਘੰਟਾ bachan ਕੀਤੇ। ਸਾਰੇ ਦੀਵਾਨ ਵਿੱਚ ਬਾਬਾ ਜੀ ਨੇ ਇਹੀ ਸਮਝਾਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਣਾ ਚਾਹੀਦਾ ਹੈ, ਗੁਰੂ ਨਾਨਕ ਮੰਨਣਾ ਚਾਹੀਦਾ ਹੈ। ਪਰ ਰਾਜੇ ਦਾ ਮਨ ਨਾ ਮੰਨਿਆ ਕਿ ਇਹ ਗੁਰੂ ਨਾਨਕ ਹੈ। ਰਾਜੇ ਨੇ ਮਨ ਵਿੱਚ ਸੋਚਿਆ ਕਿ ਸੰਤ ਐਵੇਂ ਹੀ ਕਹੀ ਜਾ ਰਹੇ ਹਨ ਕਿ ਇਹ ਗੁਰੂ ਨਾਨਕ ਹੈ।
ਰਾਜਾ ਤਾਂ ਇਹੀ ਸਮਝਦਾ ਸੀ ਕਿ ਇਹ ਤਾਂ ਬੀੜ ਹੈ, ਇਹ ਤਾਂ ਸਵਾਰੀ ਹੈ, ਇਹ ਤਾਂ ਗ੍ਰੰਥ ਹੈ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਬਾਬਾ ਜੀ ਅੰਦਰ ਜਾਣ ਲੱਗੇ ਤਾਂ ਰਾਜੇ ਨੇ ਬਾਬਾ ਜੀ ਦੇ ਕੋਲ ਜਾ ਕੇ ਕਿਹਾ ਕਿ ਬਾਬਾ ਜੀ, ਮੈਨੂੰ ਹੁਣ ਆਗਿਆ ਹੈ। ਬਾਬਾ ਜੀ ਤਾਂ ਜਾਣੀ ਜਾਣ ਸਨ। ਬਾਬਾ ਜੀ ਨੇ ਰਾਜੇ ਦੇ ਮਨ ਦੇ ਫੁਰਨੇ ਪੜ੍ਹ ਲਏ ਸਨ। ਬਾਬਾ ਜੀ ਨੂੰ ਰਾਜੇ ਦੇ ਫੁਰਨਿਆਂ ਦਾ ਪਤਾ ਸੀ ਕਿ ਦੀਵਾਨ ਵਿੱਚ ਬੈਠਾ ਰਾਜਾ ਕੀ ਸੋਚ ਰਿਹਾ ਸੀ। ਬਾਬਾ ਜੀ ਨੇ ਰਾਜੇ ਨੂੰ ਕਿਹਾ ਕਿ ਰਾਜਾ ਜੀ, ਦੋ ਦਿਨ ਹੋਰ ਦੀਵਾਨ ਹਨ, ਤੁਸੀਂ ਇੱਥੇ ਸਾਡੇ ਕੋਲ ਹੀ ਰਹੋ ਤੇ ਦੀਵਾਨਾਂ ਤੇ ਹੋਰ ਲਾਹਾ ਲੈ ਲਵੋ। ਰਾਜੇ ਨੇ ਬਾਬਾ ਜੀ ਨੂੰ ਬੇਨਤੀ ਕਰਕੇ ਕਿਹਾ ਕਿ ਜੀ ਰਾਜ ਦਾ ਕੰਮ ਹੈ, ਮੇਰਾ ਜਾਣਾ ਜ਼ਰੂਰੀ ਹੈ। ਬਾਬਾ ਜੀ ਨੇ ਫਰਮਾਇਆ ਕਿ ਰਾਜਾ ਜੀ, ਅੱਜ ਦੀ ਰਾਤ ਇੱਥੇ ਹੀ ਰਹੋ, ਕੱਲ ਸਵੇਰੇ ਤੁਹਾਨੂੰ ਆਗਿਆ ਦੇ ਦਵਾਂਗੇ। ਰਾਜੇ ਨੇ ਸੱਤ ਬਚਨ ਕਿਹਾ। ਰਾਜਾ ਬਾਬਾ ਜੀ ਦੇ ਕੋਲ ਰਹਿ ਪਿਆ। ਸੇਵਾਦਾਰਾਂ ਨੇ ਰਾਜੇ ਨੂੰ ਜਲ ਪਾਣੀ ਛਕਾ ਕੇ ਉਸਦੇ ਸੌਣ ਲਈ ਇੱਕ ਛੱਪਰ ਦੇ ਥੱਲੇ ਬਿਸਤਰਾ ਲਗਾ ਦਿੱਤਾ। ਬਾਬਾ ਨੰਦ ਸਿੰਘ ਜੀ ਜਿੱਥੇ ਵੀ ਜਾ ਕੇ ਰਹਿੰਦੇ ਸਨ, ਉੱਥੇ ਕਦੇ ਕੋਈ ਪੱਕਾ ਠਾਠ ਜਾਂ ਕਮਰਾ ਨਹੀਂ ਬਣਾਉਂਦੇ ਸਨ, ਬਸ ਕਾਨਿਆਂ ਦੇ ਛੱਪਰ ਹੀ ਬਣਾਉਂਦੇ ਸਨ। ਰਾਤ ਨੂੰ ਬਾਬਾ ਜੀ ਨੇ ਇੱਕ ਖੇਡ ਵਰਤਾਈ। ਬਾਬਾ ਜੀ ਨੇ ਇੰਦਰ ਦੇਵਤਾ ਨੂੰ ਇਸ਼ਾਰਾ ਕਰ ਦਿੱਤਾ ਤੇ ਉਦੋਂ ਹੀ ਬਹੁਤ ਜ਼ੋਰ ਨਾਲ ਮੀਂਹ ਪੈਣ ਲੱਗ ਪਿਆ। ਰਾਜੇ ਦਾ ਛੱਪਰ ਚੋਣ ਲੱਗ ਪਿਆ ਤੇ ਰਾਜਾ ਮੀਂਹ ਨਾਲ ਭਿੱਜਣ ਲੱਗ ਪਿਆ। ਰਾਜਾ ਮੀਂਹ ਤੋਂ ਬਚਣ ਦੇ ਲਈ ਆਪਣੀ ਗੱਡੀ ਵਿੱਚ ਜਾ ਕੇ ਬੈਠ ਗਿਆ। ਰਾਜੇ ਦੀ ਮਰਸਡੀਜ਼ ਗੱਡੀ ਸੀ। ਰਾਜੇ ਦਾ ਕੱਦ ਸਾਢੇ ਛੇ ਫੁੱਟ ਸੀ। ਮੀਂਹ ਸਾਰੀ ਰਾਤ ਹੀ ਪੈਂਦਾ ਰਿਹਾ। ਰਾਜਾ ਸਾਰੀ ਰਾਤ ਹੀ ਕਾਰ ਦੀ ਸੀਟ ਤੇ ਬੈਠਾ ਰਿਹਾ। ਜਦੋਂ ਸੁਬਾਹ ਮੀਂਹ ਹਟਿਆ ਤੇ ਆਸਾ ਜੀ ਦੀ ਵਾਰ ਦਾ ਭੋਗ ਪਿਆ ਤਾਂ ਬਾਬਾ ਜੀ ਬਾਹਰ ਆਏ। ਰਾਜੇ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਆਗਿਆ ਬਖਸ਼ ਦਵੋ। ਬਾਬਾ ਜੀ ਕਹਿਣ ਲੱਗੇ ਕਿ ਰਾਜਾ ਜੀ, ਦੋ ਦਿਨ ਸਾਡੇ ਕੋਲ ਹੋਰ ਰਹੋ। ਰਾਜੇ ਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਅਸੀਂ ਸੋਹਲ ਬੰਦੇ ਹਾਂ, ਰਾਤ ਦਾ ਸਰੀਰ ਆਕੜਿਆ ਪਿਆ ਹੈ, ਬਾਬਾ ਜੀ ਨੇ ਪੁੱਛਿਆ ਕਿ ਰਾਜਾ ਜੀ, ਸਰੀਰ ਕਾਹਦੇ ਨਾਲ ਆਕੜ ਗਿਆ? ਰਾਜੇ ਨੇ ਕਿਹਾ ਕਿ ਬਾਬਾ ਜੀ, ਸਾਰੀ ਰਾਤ ਮੀਂਹ ਪੈਂਦਾ ਰਿਹਾ ਤੇ ਮੈਂ ਸਾਰੀ ਰਾਤ ਹੀ ਗੱਡੀ ਵਿੱਚ ਬੈਠਾ ਰਿਹਾ। ਗੱਡੀ ਵਿੱਚ ਜਗ੍ਹਾ ਤੰਗ ਹੈ। ਬਾਬਾ ਜੀ ਨੇ ਫਰਮਾਇਆ ਕਿ ਰਾਜਾ ਜੀ, ਅਸੀਂ ਤੁਹਾਨੂੰ ਇੱਥੇ ਰੱਖ ਕੇ ਤੁਹਾਡੇ ਕੋਲੋਂ ਕੀ ਕਰਵਾਉਣਾ ਸੀ? ਅਸੀਂ ਰਾਤ ਦੀਵਾਨ ਵਿੱਚ ਡੇਢ ਘੰਟਾ bachan ਕੀਤੇ ਸਨ, ਪਰ ਤੁਹਾਡਾ ਮਨ ਨਹੀਂ ਮੰਨਿਆ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਹਨ। ਬਾਬਾ ਜੀ ਕਹਿਣ ਲੱਗੇ ਕਿ ਰਾਜਾ ਜੀ, ਤੁਹਾਡੇ ਪਟਿਆਲੇ ਤੁਹਾਡੀ ਕੋਠੀ ਦੇ ਚੁਬਾਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖੇ ਹੋਏ ਹਨ। ਬਾਬਾ ਜੀ ਨੇ ਫਰਮਾਇਆ ਕਿ ਰਾਜਾ, ਤੇਰਾ ਇੱਕ ਰਾਤ ਵਿੱਚ ਜਗ੍ਹਾ ਤੰਗ ਹੋਣ ਕਰਕੇ ਸਰੀਰ ਆਕੜਿਆ ਪਿਆ ਹੈ ਤੇ ਮੇਰੇ ਗੁਰੂ ਨਾਨਕ ਨੂੰ ਤੂੰ ਅਲਮਾਰੀ ਵਿੱਚ ਬੰਦ ਕਰਕੇ ਰੱਖਿਆ ਹੋਇਆ ਹੈ। ਜਰਾ ਸੋਚ, ਮੇਰੇ ਗੁਰੂ ਨਾਨਕ ਦਾ ਕੀ ਹਾਲ ਹੁੰਦਾ ਹੋਵੇਗਾ। ਬਾਬਾ ਜੀ ਕਹਿਣ ਲੱਗੇ, ਅਸੀਂ ਤਾਂ ਤੈਨੂੰ ਇਸੇ ਕਰਕੇ ਰਾਤ ਇੱਥੇ ਰੱਖ ਕੇ ਪ੍ਰੈਕਟੀਕਲ ਕਰਕੇ ਅਹਿਸਾਸ ਕਰਵਾਇਆ ਹੈ। ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੀੜ ਨਾ ਸਮਝ, ਸਵਾਰੀ ਨਾ ਸਮਝ, ਉਸ ਨੂੰ ਗੁਰੂ ਨਾਨਕ ਸਮਝ ਕੇ ਪੂਜਾ ਕਰ ਤੇ ਸੇਵਾ ਕਰ। ਤੁਸੀਂ ਸਿਰਫ ਸੰਗਰਾਂਦ ਵਾਲੇ ਦਿਨ ਗੁਰੂ ਸਾਹਿਬਾਂ ਨੂੰ ਅਲਮਾਰੀ ਵਿੱਚੋਂ ਬਾਹਰ ਕੱਢ ਕੇ ਵਿਰਾਜਮਾਨ ਕਰਦੇ ਹੋ, ਬਾਕੀ ਦਿਨ ਉਨੱਤੀ ਦਿਨ ਤੁਸੀਂ ਗੁਰੂ ਸਾਹਿਬ ਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖ ਦਿੰਦੇ ਹੋ। ਰਾਜਾ, ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਲੰਗ ਦੇ ਉੱਤੇ ਵਿਰਾਜਮਾਨ ਕਰਕੇ ਹਰ ਰੋਜ਼ ਹੀ ਸੇਵਾ ਕਰਿਆ ਕਰ ਤੇ ਹੁਕਮਨਾਮਾ ਲੈ ਕੇ ਫੇਰ ਆਪਣੇ ਰਾਜ ਦਾ ਕੰਮਕਾਜ ਕਰਿਆ ਕਰ। ਬਾਬਾ ਜੀ ਦੇ ਬਚਨਾਂ ਦਾ ਰਾਜੇ ਤੇ ਇਹੋ ਜਿਹਾ ਅਸਰ ਹੋਇਆ ਕਿ ਉਸ ਦਾ ਮਨ ਮੰਨ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਜੀ ਹਨ। ਰਾਜੇ ਨੂੰ ਬਾਬਾ ਜੀ ਨੇ ਆਗਿਆ ਦੇ ਦਿੱਤੀ। ਰਾਜਾ ਬਾਬਾ ਜੀ ਤੋਂ ਆਗਿਆ ਲੈ ਕੇ ਸਿੱਧਾ ਪਟਿਆਲੇ ਚਲਿਆ ਗਿਆ। ਪਟਿਆਲੇ ਜਾਣ ਸਾਰ ਹੀ ਰਾਜੇ ਨੇ ਮਿਸਤਰੀ ਤੇ ਸੁਨਿਆਰੇ ਨੂੰ ਬੁਲਾ ਕੇ ਕਿਹਾ ਕਿ ਚਾਂਦੀ ਦੇ ਪਾਵਿਆਂ ਵਾਲਾ ਪਲੰਗ ਤਿਆਰ ਕਰੋ। ਮਿਸਤਰੀ ਤੇ ਸੁਨਿਆਰੇ ਨੇ ਚਾਂਦੀ ਦੇ ਪਾਵਿਆਂ ਵਾਲਾ ਪਲੰਗ ਤਿਆਰ ਕਰ ਦਿੱਤਾ।
ਜਦੋਂ ਪਲੰਗ ਤਿਆਰ ਹੋ ਗਿਆ ਤਾਂ ਰਾਜੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਲਮਾਰੀ ਵਿੱਚੋਂ ਕੱਢ ਕੇ ਪਲੰਗ ਦੇ ਉੱਤੇ ਵਿਰਾਜਮਾਨ ਕਰ ਦਿੱਤਾ। ਹੁਣ ਅੱਜ ਵੀ ਉਹ ਪਲੰਗ ਪਟਿਆਲੇ ਵਾਲੇ ਰਾਜੇ ਦੀ ਕੋਠੀ ਵਿੱਚ ਪਿਆ ਹੈ। ਜਦੋਂ ਰਾਜੇ ਨੇ ਗੁਰੂ ਸਾਹਿਬਾਂ ਨੂੰ ਪਲੰਗ ਤੇ ਵਿਰਾਜਮਾਨ ਕੀਤਾ ਤਾਂ ਰਾਜ ਮਾਤਾ ਬਹੁਤ ਖੁਸ਼ ਹੋਈ। ਰਾਜ ਮਾਤਾ ਨੇ ਬਾਬਾ ਜੀ ਨੂੰ ਜਾ ਕੇ ਦੱਸਿਆ ਕਿ ਰਾਜੇ ਨੇ ਗੁਰੂ ਸਾਹਿਬਾਂ ਨੂੰ ਅਲਮਾਰੀ ਵਿੱਚੋਂ ਕੱਢ ਕੇ ਚਾਂਦੀ ਦੇ ਪਾਵਿਆਂ ਦਾ ਪਲੰਗ ਬਣਵਾ ਕੇ ਉਸ ਦੇ ਉੱਪਰ ਵਿਰਾਜਮਾਨ ਕਰ ਦਿੱਤਾ ਹੈ। ਰਾਜ ਮਾਤਾ ਕਹਿਣ ਲੱਗੀ ਕਿ ਬਾਬਾ ਜੀ, ਤੁਹਾਡੀ ਮਿਹਰ ਹੋ ਗਈ ਹੈ। ਅਸੀਂ ਤਾਂ ਰਾਜੇ ਨੂੰ ਬਹੁਤ ਸਮਝਾਉਂਦੇ ਸੀ ਕਿ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਾਨਕ ਮੰਨਣ ਲਈ ਕਹਿੰਦੇ ਹਨ, ਪਰ ਰਾਜਾ ਸਾਡੀ ਗੱਲ ਨਹੀਂ ਮੰਨਦਾ ਸੀ। ਅਸੀਂ ਰਾਜੇ ਨੂੰ ਬਹੁਤ ਕਹਿੰਦੇ ਸੀ ਕਿ ਤੂੰ ਬਾਬਾ ਜੀ ਦੇ ਦੀਵਾਨ ਸੁਣਨ ਲਈ ਜਾਇਆ ਕਰ, ਪਰ ਹੁਣ ਦੇਹਰਾਦੂਨ ਆਪ ਜੀ ਦੀ ਮਿਹਰ ਹੋ ਗਈ ਹੈ। ਰਾਜਾ ਤੁਹਾਡੇ ਦੀਵਾਨ ਤੇ ਦਰਸ਼ਨ ਕਰਨ ਲਈ ਆ ਗਿਆ। ਬਾਬਾ ਜੀ ਇਹ ਸੁਣ ਕੇ ਬਹੁਤ ਖੁਸ਼ ਹੋਏ। ਬਾਬਾ ਜੀ ਨੇ ਰਾਜ ਮਾਤਾ ਨੂੰ ਕਿਹਾ ਕਿ ਗੁਰੂ ਸਾਹਿਬਾਂ ਨੂੰ ਤੁਸੀਂ ਪ੍ਰਸ਼ਾਦੇ ਦਾ ਭੋਗ ਵੀ ਲਗਵਾਇਆ ਕਰੋ। ਬਸ ਐਦਾਂ ਹੀ ਸਮਝੋ ਕਿ ਗੁਰੂ ਨਾਨਕ ਸਾਹਿਬ ਤੁਹਾਡੇ ਘਰ ਵਿੱਚ ਰਹਿੰਦੇ ਹਨ। ਰਾਜ ਮਾਤਾ ਨੇ ਸੱਤ bachan ਕਿਹਾ। ਫੇਰ ਪਟਿਆਲੇ ਵਾਲਾ ਰਾਜਾ ਬਾਬਾ ਨੰਦ ਸਿੰਘ ਜੀ ਦਾ bachan ਮੰਨ ਕੇ ਹਰ ਰੋਜ਼ ਸਵੇਰੇ ਜਲਦੀ ਉੱਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਲੱਗਿਆ। ਰਾਜਾ ਹਰ ਰੋਜ਼ ਕੇਸੀ ਇਸ਼ਨਾਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਲੰਗ ਤੇ ਵਿਰਾਜਮਾਨ ਕਰਕੇ ਹੁਕਮਨਾਮਾ ਲੈ ਲੈਂਦਾ ਸੀ। ਰਾਜਾ ਹੁਕਮਨਾਮਾ ਲੈ ਕੇ ਫੇਰ ਆਪਣੇ ਰਾਜ ਦੇ ਕਾਰ ਵਿਹਾਰ ਕਰਦਾ ਸੀ। ਪਟਿਆਲੇ ਦੇ ਵਿੱਚ ਦਰਿਆ ਦੇ ਚੜ੍ਹਨ ਕਰਕੇ ਹੜ੍ਹ ਆਉਂਦੇ ਹੀ ਰਹਿੰਦੇ ਹਨ। ਇੱਕ ਵਾਰ ਦਰਿਆ ਚੜ੍ਹਨ ਕਰਕੇ ਪਟਿਆਲੇ ਵਿੱਚ ਹੜ੍ਹ ਆ ਗਿਆ। ਪਟਿਆਲੇ ਦੇ ਕਈ ਇਲਾਕੇ ਪਾਣੀ ਵਿੱਚ ਡੁੱਬ ਗਏ। ਰਾਜੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਰਾਜਮਾਨ ਕਰਕੇ ਹੁਕਮਨਾਮਾ ਲਿਆ। ਹੁਕਮਨਾਮਾ ਆਇਆ ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ RAM ਕਾਰ, ਦੁੱਖ ਲਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। RAM ਨਾਮ ਔਖਦ ਦੀਆ, ਏਕਾ ਲਿਵ ਲਾਈ। ਰਾਖ ਲੀਏ ਤਨ ਰਾਖਣ ਹਾਰ, ਸਭ ਬਿਆਦ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਇਹ ਹੁਕਮਨਾਮਾ ਲੈ ਕੇ ਰਾਜੇ ਨੇ ਆਪਣੇ ਪਾਇਲਟ ਨੂੰ ਕਿਹਾ ਕਿ ਆਪਾਂ ਹੜ੍ਹ ਦਾ ਜਾਇਜ਼ਾ ਲੈਣ ਲਈ ਹੈਲੀਕਾਪਟਰ ਲੈ ਕੇ ਜਾਣਾ ਹੈ, ਤੂੰ ਹੈਲੀਕਾਪਟਰ ਨੂੰ ਤਿਆਰ ਕਰ ਲੈ। ਰਾਜੇ ਦੇ ਪਾਇਲਟ ਨੇ ਹੈਲੀਕਾਪਟਰ ਨੂੰ ਤਿਆਰ ਕਰ ਲਿਆ। ਰਾਜਾ ਆਪਣੇ ਪਾਇਲਟ ਦੇ ਨਾਲ ਹੈਲੀਕਾਪਟਰ ਦੇ ਵਿੱਚ ਬੈਠ ਕੇ ਹੜ੍ਹ ਦਾ ਜਾਇਜ਼ਾ ਲੈਣ ਲਈ ਚਲਿਆ ਗਿਆ। ਰਾਜਾ ਹੈਲੀਕਾਪਟਰ ਵਿੱਚ ਬੈਠ ਕੇ ਸਾਰੇ ਹੜ੍ਹ ਵਾਲੇ ਇਲਾਕਿਆਂ ਦਾ ਜਾਇਜ਼ਾ ਲੈਂਦਾ ਰਿਹਾ। ਜਿਵੇਂ ਹੁਣ ਅਹਿਮਦਾਬਾਦ ਦੇ ਵਿੱਚ ਜੋ ਪਲੇਨ ਕ੍ਰੈਸ਼ ਹੋਇਆ ਹੈ, ਉਸ ਦਾ ਜਾਇਜ਼ਾ ਲੈਣ ਲਈ ਸਾਰੇ ਮੰਤਰੀ ਆਪੋ ਆਪਣੇ ਜਹਾਜ਼ਾਂ ਵਿੱਚ ਬੈਠ ਕੇ ਅਹਿਮਦਾਬਾਦ ਵਿੱਚ ਪਹੁੰਚੇ ਹਨ। ਪਟਿਆਲੇ ਵਾਲਾ ਰਾਜਾ ਪਾਇਲਟ ਨੂੰ ਕਹਿੰਦਾ ਰਿਹਾ ਕਿ ਇੱਧਰ ਨੂੰ ਹੈਲੀਕਾਪਟਰ ਲੈ ਚੱਲ, ਕਦੇ ਉੱਧਰ ਨੂੰ ਹੈਲੀਕਾਪਟਰ ਲੈ ਚੱਲ। ਇਸ ਤਰ੍ਹਾਂ ਕਰਦੇ ਕਰਦੇ ਹੈਲੀਕਾਪਟਰ ਦਾ ਤੇਲ ਮੁੱਕ ਗਿਆ। ਪਾਇਲਟ ਨੇ ਤੇਲ ਵੱਲ ਧਿਆਨ ਨਾ ਦਿੱਤਾ ਕਿ ਇਸ ਵਿੱਚ ਕਿੰਨਾ ਤੇਲ ਹੈ। ਜਦੋਂ ਕਾਫੀ ਸਮਾਂ ਰਾਜਾ ਤੇ ਪਾਇਲਟ ਹੈਲੀਕਾਪਟਰ ਦੇ ਵਿੱਚ ਇੱਧਰ ਉੱਧਰ ਘੁੰਮਦੇ ਰਹੇ ਤਾਂ ਹੈਲੀਕਾਪਟਰ ਦਾ ਤੇਲ ਖਤਮ ਹੋਣ ਵਾਲਾ ਅਲਾਰਮ ਵੱਜਣ ਲੱਗ ਪਿਆ। ਪਾਇਲਟ ਨੇ ਰਾਜੇ ਨੂੰ ਕਿਹਾ ਕਿ ਹਜੂਰ, ਮੇਰੇ ਤੋਂ ਗਲਤੀ ਹੋ ਗਈ, ਮੈਂ ਜਹਾਜ਼ ਦਾ ਤੇਲ ਨਹੀਂ ਦੇਖਿਆ, ਜਹਾਜ਼ ਦੇ ਵਿੱਚ ਤੇਲ ਖਤਮ ਹੋਣ ਵਾਲਾ ਹੈ, ਹੁਣ ਜਹਾਜ਼ ਵਾਪਸ ਸੁੱਕੀ ਜ਼ਮੀਨ ਤੇ ਨਹੀਂ ਪਹੁੰਚ ਸਕਦਾ, ਆਪਾਂ ਕਾਫੀ ਦੂਰ ਪਾਣੀ ਵਿੱਚ ਆ ਚੁੱਕੇ ਹਾਂ, ਚਾਰੇ ਪਾਸੇ ਪਾਣੀ ਹੀ ਪਾਣੀ ਹੈ, ਕਿਤੇ ਵੀ ਸੁੱਕੀ ਜ਼ਮੀਨ ਨਜ਼ਰ ਨਹੀਂ ਆ ਰਹੀ, ਹੁਣ ਤਾਂ ਜਹਾਜ਼ ਪਾਣੀ ਵਿੱਚ ਡਿੱਗੇਗਾ, ਆਪਣੇ ਬਚਣ ਦਾ ਕੋਈ ਚਾਂਸ ਨਹੀਂ ਹੈ, ਹੁਣ ਤਾਂ ਆਪਾਂ ਮਰੇ। ਰਾਜੇ ਨੇ ਕਿਹਾ ਕਿ ਮੈਂ baba nand singh ji ਦੀ ਸੰਗਤ ਕਰਦਾ ਹਾਂ, ਉਹਨਾਂ ਦਾ ਬਚਨ ਹੈ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ ਕੰਮ ਕਰਦਾ ਹੈ ਜਾਂ ਕਿਤੇ ਵੀ ਜਾਂਦਾ ਹੈ, ਉਸ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਜਿਹੜਾ ਵੀ ਹੁਕਮਨਾਮਾ ਆਇਆ ਹੁੰਦਾ ਹੈ, ਉਹ ਕਦੇ ਅਸੱਤ ਭਾਵ ਝੂਠਾ ਨਹੀਂ ਹੁੰਦਾ। ਉਹ ਗੁਰੂ ਸਾਹਿਬਾਂ ਨੇ ਆਪ ਮੋਹਰ ਲਾਈ ਹੁੰਦੀ ਹੈ। ਅੱਜ ਮੈਂ ਹੁਕਮਨਾਮਾ ਲਿਆ ਸੀ ਤੇ ਹੁਕਮਨਾਮਾ ਆਇਆ ਸੀ। ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਈ। ਰਾਜੇ ਨੇ ਕਿਹਾ ਕਿ ਤੂੰ ਘਬਰਾ ਨਾ, ਤੂੰ ਕੋਈ ਜਗ੍ਹਾ ਦੇਖ, ਆਪਾਂ ਉੱਥੇ ਹੈਲੀਕਾਪਟਰ ਨੂੰ ਉਤਾਰ ਲੈਂਦੇ ਹਾਂ। ਇਸ ਤਰ੍ਹਾਂ ਕਹਿੰਦੇ ਕਹਿੰਦੇ ਹੀ ਉਹ ਹੈਲੀਕਾਪਟਰ ਥੱਲੇ ਗਿਰਨਾ ਸ਼ੁਰੂ ਹੋ ਗਿਆ। ਰਾਜੇ ਨੇ baba nand singh ji ਦਾ ਧਿਆਨ ਧਰ ਲਿਆ। ਹੈਲੀਕਾਪਟਰ ਘੁੰਮਦਾ ਘੁੰਮਦਾ ਥੱਲੇ ਜਾ ਡਿੱਗਿਆ। ਹੈਲੀਕਾਪਟਰ ਜਿੱਥੇ ਡਿੱਗਿਆ ਉੱਥੇ ਗਿੱਲੀ ਮਿੱਟੀ ਸੀ। ਹੈਲੀਕਾਪਟਰ ਗਿਰਨ ਕਰਕੇ ਗਿੱਲੀ ਮਿੱਟੀ ਵਿੱਚ ਜਾ ਧਸਿਆ। ਪਾਇਲਟ ਦੇ ਥੋੜੀਆਂ ਜਿਹੀਆਂ ਝਰੀਟਾਂ ਵੱਜੀਆਂ, ਪਰ ਰਾਜੇ ਦੇ ਇੱਕ ਝਰੀਟ ਵੀ ਨਹੀਂ ਆਈ। ਗੁਰੂ ਸਾਹਿਬਾਂ ਨੇ ਰਾਜੇ ਤੇ ਪਾਇਲਟ ਨੂੰ ਹੱਥ ਦੇ ਕੇ ਰੱਖ ਲਿਆ। ਰਾਜੇ ਨੇ ਪਾਇਲਟ ਨੂੰ ਕਿਹਾ ਕਿ ਦੇਖਿਆ, ਬਾਬਾ ਜੀ ਦਾ ਬਚਨ ਸੱਤ ਹੈ। ਜੋ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਆਇਆ ਹੁੰਦਾ ਹੈ, ਉਹ ਕਦੇ ਝੂਠਾ ਨਹੀਂ ਹੁੰਦਾ। ਉਹ ਗੁਰੂ ਸਾਹਿਬ ਜੀ ਆਪ ਹੀ ਬੋਲ ਕੇ ਦੱਸ ਰਹੇ ਹੁੰਦੇ ਹਨ ਕਿ ਅੱਜ ਕੀ ਹੋਵੇਗਾ। ਰਾਜਾ baba nand singh ji ਦੇ ਕੋਲ ਜਾ ਕੇ ਭੁਗਤਿਆ। ਰਾਜੇ ਨੇ ਜਾ ਕੇ ਸਾਰੀ ਗੱਲ ਬਾਬਾ ਜੀ ਨੂੰ ਦੱਸੀ। baba nand singh ji ਨੇ ਬਚਨ ਕੀਤਾ ਕਿ ਰਾਜਾ, ਜੇ ਤੂੰ ਗੁਰੂ ਸਾਹਿਬਾਂ ਨੂੰ ਅਲਮਾਰੀ ਵਿੱਚੋਂ ਕੱਢ ਕੇ ਪਲੰਗ ਤੇ ਵਿਰਾਜਮਾਨ ਕਰਕੇ ਸੇਵਾ ਨਾ ਕਰਨ ਲੱਗਦਾ ਤੇ ਹੁਕਮਨਾਮਾ ਲੈ ਕੇ ਨਾ ਜਾਂਦਾ, ਤਾਂ ਤੇਰਾ ਅੰਤ ਆ ਗਿਆ ਸੀ। ਇਹ ਤਾਂ ਗੁਰੂ ਸਾਹਿਬਾਂ ਨੇ ਕਿਰਪਾ ਕਰਕੇ ਤੈਨੂੰ ਰੱਖ ਲਿਆ ਹੈ, ਨਹੀਂ ਤਾਂ ਤੂੰ ਤੇ ਤੇਰਾ ਪਾਇਲਟ ਦੋਨੋਂ ਹੀ ਹੈਲੀਕਾਪਟਰ ਸਮੇਤ ਪਾਣੀ ਵਿੱਚ ਡੁੱਬ ਜਾਣਾ ਸੀ। ਇਸ ਲਈ ਸਾਧ ਸੰਗਤ ਜੀ, ਹਰ ਰੋਜ਼ ਹੀ ਹਰੇਕ ਬੰਦੇ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਕੇ ਹੁਕਮਨਾਮਾ ਜ਼ਰੂਰ ਪੜ੍ਹਨਾ ਚਾਹੀਦਾ ਹੈ।
ਉਸ ਹੁਕਮਨਾਮੇ ਨੂੰ ਸਾਰਾ ਦਿਨ ਹੀ ਯਾਦ ਰੱਖਣਾ ਚਾਹੀਦਾ ਹੈ। ਜੇ ਹੋ ਸਕੇ ਤਾਂ ਉਹੀ ਹੁਕਮਨਾਮਾ ਜਪਣਾ ਚਾਹੀਦਾ ਹੈ। ਜੇ ਹੁਕਮਨਾਮਾ ਖੁਸ਼ੀਆਂ ਵਾਲਾ ਹੋਵੇ ਤਾਂ ਕੰਮ ਕਰ ਲੈਣਾ ਚਾਹੀਦਾ ਹੈ। ਜੇ ਹੁਕਮਨਾਮਾ ਤਾੜਨਾ ਵਾਲਾ ਹੋਵੇ ਤਾਂ ਉਸ ਕੰਮ ਨੂੰ ਨਹੀਂ ਕਰਨਾ ਚਾਹੀਦਾ। ਹੁਣ ਜਿਵੇਂ ਕੱਲ੍ਹ ਇੰਨਾ ਵੱਡਾ ਭਿਆਨਕ ਹਾਦਸਾ ਹੋਇਆ ਹੈ ਅਹਿਮਦਾਬਾਦ ਦੇ ਵਿੱਚ, ਜੋ ਪਲੇਨ ਕ੍ਰੈਸ਼ ਹੋਇਆ ਹੈ, ਦੋ ਸੌ ਬਿਆਲੀ ਬੰਦਿਆਂ ਵਿੱਚੋਂ ਸਿਰਫ ਇੱਕ ਬੰਦਾ ਹੀ ਬਚਿਆ ਹੈ। ਹੁਣ ਦੱਸੋ ਕਿ ਰੱਬ ਹੈ ਜਾਂ ਨਹੀਂ? ਜਿਸ ਨੂੰ ਰੱਬ ਨੇ ਬਚਾਉਣਾ ਹੋਵੇ ਤਾਂ ਉਸ ਨੂੰ ਇਸ ਤਰ੍ਹਾਂ ਬਚਾ ਲੈਂਦਾ ਹੈ ਜਿਵੇਂ ਉਹ ਦੋ ਸੌ ਬਿਆਲੀ ਬੰਦਿਆਂ ਵਿੱਚੋਂ ਇੱਕ ਹੀ ਬੰਦਾ ਬਚ ਗਿਆ। ਦੇਖੋ ਕਿੰਨੀ ਹੈਰਾਨਗੀ ਵਾਲੀ ਗੱਲ ਹੈ। ਜੋ ਅਸੀਂ ਦੁਨਿਆਵੀ ਕੰਮਾਂ ਲਈ ਭੱਜੇ ਫਿਰਦੇ ਹਾਂ, ਅਸੀਂ ਦੁਨਿਆਵੀ ਕੰਮਾਂ ਲਈ ਇੰਨਾ ਸਮਾਂ ਕੱਢਦੇ ਹਾਂ, ਉੱਥੇ ਉਸ ਪਰਮਾਤਮਾ ਦੇ ਲਈ ਵੀ ਹਰ ਰੋਜ਼ ਢਾਈ ਘੰਟੇ ਜ਼ਰੂਰ ਕੱਢਣੇ ਚਾਹੀਦੇ ਹਨ। ਹੁਣ ਦੇਖੋ, ਬੰਦਾ ਕਹਿੰਦਾ ਹੈ ਕਿ ਅਸੀਂ ਤਾਂ ਉਹ ਕੰਮ ਕਰਨਾ ਹੈ, ਫਲਾਣੀ ਥਾਂ ਤੇ ਜਾਣਾ ਹੈ, ਉਸ ਕੰਟਰੀ ਵਿੱਚ ਜਾ ਕੇ ਉਹ ਫਲਾਣਾ ਕੰਮ ਕਰਨਾ ਹੈ, ਸਾਡਾ ਜਾਣਾ ਤਾਂ ਬਹੁਤ ਜ਼ਰੂਰੀ ਹੈ, ਜੇ ਅਸੀਂ ਨਾ ਗਏ ਤਾਂ ਇਸ ਤਰ੍ਹਾਂ ਹੋ ਜਾਵੇਗਾ, ਉਸ ਤਰ੍ਹਾਂ ਹੋ ਜਾਵੇਗਾ, ਸਾਡਾ ਬਹੁਤ ਨੁਕਸਾਨ ਹੋ ਜਾਵੇਗਾ। ਹੁਣ ਦੇਖੋ, ਬੰਦਾ ਐਵੇਂ ਝੂਠੇ ਭੁਲੇਖੇ ਵਿੱਚ ਹੀ ਤੁਰਿਆ ਫਿਰਦਾ ਹੈ। ਬੰਦੇ ਦਾ ਤਾਂ ਇੱਕ ਮਿੰਟ ਦਾ ਵੀ ਭਰੋਸਾ ਨਹੀਂ ਹੈ ਕਿ ਉਸ ਦੇ ਨਾਲ ਕੀ ਹੋ ਜਾਣਾ ਹੈ। ਕਿਸੇ ਵੀ ਬੰਦੇ ਨੂੰ ਇਹ ਨਹੀਂ ਪਤਾ ਹੈ ਕਿ ਉਸ ਦਾ ਅੰਤ ਕਦੋਂ ਆ ਜਾਣਾ ਹੈ। ਹੁਣ ਹੋਸਟਲ ਦੇ ਵਿੱਚ ਜਿਹੜੇ ਡਾਕਟਰ ਤੇ ਵਿਦਿਆਰਥੀ ਬੈਠੇ ਸਨ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਸਿਰਫ ਤੀਹ ਸਕਿੰਟ ਦੇ ਵਿੱਚ ਹੀ ਉਹਨਾਂ ਦਾ ਅੰਤ ਆ ਰਿਹਾ ਹੈ। ਉਹਨਾਂ ਵਿੱਚੋਂ ਜਿਹੜੇ ਬਚੇ ਹੋਏ ਹਨ, ਉਹ ਵੀ ਹਸਪਤਾਲ ਦੇ ਵਿੱਚ ਪਏ ਹਨ। ਇਸ ਕਰਕੇ ਸਾਨੂੰ ਬਹਾਨੇ ਨਹੀਂ ਬਣਾਉਣੇ ਚਾਹੀਦੇ ਕਿ ਸਾਡੇ ਕੋਲ ਤਾਂ ਰੱਬ ਦਾ ਨਾਮ ਜਪਣ ਲਈ ਸਮਾਂ ਨਹੀਂ ਹੈ। ਇਸ ਗੱਲ ਨੂੰ ਚੌਵੀ ਘੰਟੇ ਹੀ ਯਾਦ ਰੱਖਣਾ ਚਾਹੀਦਾ ਹੈ ਕਿ ਜੇ ਉਸ ਪਰਮਾਤਮਾ ਦੀ ਨਿਗਾਹ ਸਿੱਧੀ ਹੈ ਤਾਂ ਬੰਦੇ ਦੇ ਸਾਹ ਚੱਲ ਰਹੇ ਹਨ।
ਪਰ ਜੇ ਉਸ ਪਰਮਾਤਮਾ ਦੀ ਨਿਗਾਹ ਪੁੱਠੀ ਹੋ ਗਈ ਤਾਂ ਬੰਦਾ ਇੱਕ ਮਿੰਟ ਦੇ ਵਿੱਚ ਢਹਿ ਢੇਰੀ ਹੋ ਜਾਂਦਾ ਹੈ, ਬੰਦੇ ਦਾ ਅੰਤ ਸਮਾਂ ਆ ਜਾਂਦਾ ਹੈ। ਪਰਮਾਤਮਾ ਦੀ ਨਿਗਾਹ ਉਸ ਉੱਪਰ ਹੀ ਸਿੱਧੀ ਰਹਿੰਦੀ ਹੈ ਜੋ ਉਸ ਦਾ ਨਾਮ ਜਪਦਾ ਹੈ, ਉਸ ਦਾ ਭੈ ਕਰਦਾ ਹੈ। ਦੁਨਿਆਵੀ ਕੰਮਾਂ ਕਾਰਾਂ ਦੇ ਨਾਲ ਨਾਲ ਉਸ ਪਰਮਾਤਮਾ ਦਾ ਨਾਮ ਵੀ ਜਪੋ। ਕਲਗੀਧਰ ਪਾਤਸ਼ਾਹ ਜੀ ਦਾ ਅੰਮ੍ਰਿਤ ਛਕੋ, ਫਿਰ ਅੰਮ੍ਰਿਤ ਛਕ ਕੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੋ। ਫਿਰ ਗੁਰੂ ਸਾਹਿਬਾਂ ਨੂੰ ਆਪਣੇ ਸਿੱਖ ਦਾ ਆਪੇ ਹੀ ਫਿਕਰ ਹੁੰਦਾ ਹੈ। ਗੁਰੂ ਸਾਹਿਬ ਉਸ ਨੂੰ ਇਸ ਤਰ੍ਹਾਂ ਨਹੀਂ ਮਰਨ ਦਿੰਦੇ। ਗੁਰੂ ਸਾਹਿਬ ਉਸ ਦਾ ਅੰਤ ਚੰਗਾ ਹੀ ਲੈ ਕੇ ਆਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।